ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਾਹਿਬਦਾਰ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ, ਅਮਰ ਕਥਾ ਕਈਆਂ ਮਹੀਨੇ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ, ਉਹਨਾਂ ਦੀ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦਾ ਜੋ ਜਨਮ ਤੇ ਮਰਨ ਦਾ ਦੁੱਖ ਹੈ ਪਿਆਰਿਓ, ਉਹ ਤੋਂ ਆਪਾਂ ਸਦੀਵੀ ਛੁਟਕਾਰਾ ਪਾ ਲਈਏ। ਇਸ ਜਨਮ ਮਰਨ ਦੇ ਦੁੱਖ ਤੋਂ ਛੁਟਕਾਰਾ ਪਾਉਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਪਿਆ।
ਔਰ ਇੱਕ ਗੱਲ ਯਾਦ ਰੱਖਣ ਵਾਲੀ ਹੈ, ਕਰਨਾ ਤੇ ਬਹੁਤ ਕੁਝ ਪੈਂਦਾ, ਪਰ ਉਹ ਨਹੀਂ ਕੁਝ ਕਰ ਸਕਦਾ ਜਿਹੜਾ ਕਰਨ ਦੇ ਨਾਲ ਬਚਿਆ ਜਾ ਸਕਦਾ, ਉਹ ਨਹੀਂ ਕਰ ਰਿਹਾ। ਪਾਤਸ਼ਾਹ ਨੇ ਸਾਨੂੰ ਲਿਖ ਕੇ ਗੱਲ ਯਾਦ ਕਰਾਈ ਵੀ ਇਨਸਾਨ ਨੂੰ ਸਦਾ ਯਾਦ ਰਵੇ। ਇਹ ਲਿਖ ਕੇ ਕਿਉਂ ਦਿੱਤੀ? ਵੀ ਜਿਹੜੀਆਂ ਮੂੰਹ ਦੀਆਂ ਗੱਲਾਂ ਕਹੀਆਂ ਹੋਈਆਂ ਨਾ, ਉਹ ਹਵਾ ਵਿੱਚ ਉੱਡ ਜਾਂਦੀਆਂ, ਹਰ ਇੱਕ ਦੀ ਉੱਡਦੀ ਹੈ। ਕੋਈ ਵੀ ਅਸੀਂ ਮੂੰਹ ਚੋਂ ਗੱਲ ਕਰਦੇ ਹਾਂ, ਕੋਈ ਵੀ ਜੀਵ ਕਰਦਾ ਹੈ, ਤੇ ਹਵਾ ਵਿੱਚ ਦੇ ਅੱਗੇ ਚਲੇ ਜਾਂਦੀ, ਉਹ ਗੱਲ ਹਵਾ ਵਿੱਚ ਰਲ ਜਾਂਦੀ ਹੈ। ਯਾਦ ਬਹੁਤ ਘੱਟ ਯਾਦ ਰਹਿੰਦੀ ਹੈ। ਲਿਖ ਕੇ ਪਾਤਸ਼ਾਹ ਸਾਨੂੰ ਤਾਂ ਦਿੱਤਾ ਵੀ ਹਵਾ ਵਿੱਚ ਨਾ ਲੰਘ ਸਕੇ, ਹਵਾ ਵਿੱਚ ਉੱਡ ਨਾ ਸਕੇ, ਵਾਰ-ਵਾਰ ਪੜ੍ਹਦਾ ਰਹੇ, ਵਾਰ-ਵਾਰ ਦੁਹਰਾਉਂਦਾ ਰਹੇ, ਵਾਰ-ਵਾਰ ਯਾਦ ਕਰਦਾ ਰਹੇ, ਵਾਰ-ਵਾਰ ਉਹਨੂੰ ਚੇਤਾ ਰਵੇ ਵੀ ਮੈਨੂੰ ਗੁਰੂ ਸਾਹਿਬ ਨੇ ਕੀ ਕਰਨ ਵਾਸਤੇ ਕਿਹਾ। ਤੇ ਪਾਤਸ਼ਾਹ ਸਾਡੇ ਤੇ ਬਖਸ਼ ਕਰਦੇ ਆ, ਉਹ ਕਹਿੰਦੇ ਨੇ ਆਹਰ ਸਭ ਕਰਦਾ ਫਿਰੇ, ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ, ਜਿਤ ਆਹਰ ਜਗ ਉਧਰੇ ਬਿਰਲਾ ਬੁਝੇ ਕੋਈ। ਆਹਰ ਕਹਿੰਦੇ ਪਿਆਰਿਓ ਕੰਮ ਨੂੰ, ਆਹਰ ਕੰਮ ਨੂੰ ਕਹਿੰਦੇ ਆ। ਜਿੱਦਾਂ ਕਹਿੰਦੇ ਕੀ ਆਹਰ ਕਰਦਾ ਫਿਰਦਾ ਬਈ, ਕੀ ਕੰਮ ਕਰਦਾ ਫਿਰਦਾ ਬਈ, ਸਾਦੀ ਜੀ ਗੱਲ ਆ। ਪਾਤਸ਼ਾਹ ਕਹਿੰਦੇ ਬੰਦਾ ਕੰਮ ਤਾਂ ਬਹੁਤ ਕਰਦਾ ਏ, ਆਹਰ ਤਾਂ ਬਹੁਤ ਕਰਦਾ ਏ, ਪਰ ਇੱਕ ਆਹਰ ਨਾ ਹੋਏ। ਹੱਦ ਹੋ ਗਈ। ਪਾਤਸ਼ਾਹ ਇੱਕ ਬੰਨੇ ਤਾਂ ਕਹਿੰਦੇ ਕਈ ਕੰਮ ਕਰ ਰਿਹਾ ਏ, ਦੂਜੇ ਕਹਿੰਦੇ ਇੱਕ ਵੀ ਨਹੀਂ ਕੰਮ ਕਰ ਰਿਹਾ। ਥੋੜ੍ਹੀ ਜਿਹੀ ਸਮਝਣੀ ਪਊ ਗੱਲ, ਜੇ ਨਾ ਸਮਝ ਆਵੇ ਤਾਂ ਗੁਰੂ ਤੋਂ ਪੁੱਛ ਲਵੇ। ਕਿਸੇ ਗੱਲ ਦੀ ਨਾ ਸਮਝ ਆਵੇ ਤੇ ਗੁਰੂ ਨੂੰ ਪੁੱਛਣ ਨੂੰ ਕੋਈ ਹਰਜ ਨਹੀਂ। ਵੀ ਪਾਤਸ਼ਾਹ ਇੱਕ ਵਾਰ ਤੁਸੀਂ ਕਹਿੰਦੇ ਵੀ ਬਹੁਤ ਕੰਮ ਕਰਦਾ ਬੰਦਾ, ਦੂਜੇ ਬੰਦੇ ਕਹਿੰਦੇ ਇੱਕ ਕੰਮ ਨਹੀਂ ਕਰਦਾ। ਕਈ ਗੱਲਾਂ ਬਹੁਤ ਗੁੰਝਲਦਾਰ ਜਿਹੀਆਂ ਹੁੰਦੀਆਂ ਪਿਆਰਿਓ। ਅਸੀਂ ਕੀਰਤਨ ਸੋਲਾਂ ਪੜ੍ਹਦੇ ਹਾਂ, ਵੈਸੇ ਬਾਣੀ ਤੇ ਸੋਲਾਂ ਹੈ, ਸੋਲੇ ਦਿਨ ਰਾਤ ਨੂੰ ਬਾਣੀ ਪੜ੍ਹਦੇ ਨਾ, ਤੇ ਮੈਂ ਕਹਿੰਦੇ ਸਹਿਸ ਤਵ ਨੈਣ ਨਨ ਨੈਣ ਤੋਕੋ, ਉਹ ਕਹਿੰਦੇ ਜੇ ਦੇਖਿਆ ਜਾਵੇ ਤਾਂ ਤੇਰੀਆਂ ਕਰੋੜਾਂ ਅੱਖਾਂ ਨੇ, ਹਜ਼ਾਰਾਂ ਅੱਖਾਂ ਨੇ, ਤੇ ਜੇ ਤੈਨੂੰ ਓਦਾਂ ਸਾਕਸ਼ਾਤ ਰੂਪ ਵਿੱਚ ਦੇਖਣਾ ਹੋਵੇ ਤਾਂ ਕੋਈ ਅੱਖ ਵੀ ਨਹੀਂ ਤੇਰੀ, ਅੱਖ ਹੀ ਨਹੀਂ ਤੇਰੀ ਕੋਈ। ਹੁਣ ਇਹੋ ਜਿਹਾ ਬੰਦਾ ਹੈ ਜਿਹਦੀ ਅੱਖ ਨਾ ਹੋਵੇ, ਜਿਹਦੀ ਜੀਭ ਨਾ ਹੋਵੇ, ਜਿਹਦਾ ਨੱਕ ਨਾ ਹੋਵੇ, ਇਹੋ ਜਿਹਾ ਬੰਦਾ ਹੈ ਕੋਈ ਦੁਨੀਆ ਉੱਤੇ? ਪਰ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਉਸ ਰੱਬ ਦੀ, ਉਸ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਖੁਦਾ ਦੀ ਕੋਈ ਅੱਖ ਨਹੀਂ, ਕੋਈ ਜੀਭਾ ਨਹੀਂ, ਕੋਈ ਕੰਨ ਨਹੀਂ, ਕੋਈ ਨੱਕ ਨਹੀਂ। ਫਿਰ ਇੱਥੇ ਪਾਤਸ਼ਾਹ ਲੱਖਾਂ ਹੀ ਦੱਸ, ਲੱਖਾਂ ਹੀ ਦੱਸੀ ਗੱਲਾਂ, ਲੱਖਾਂ ਦੀ ਗੱਲ ਕਰ ਰਹੇ ਆ, ਕਰੋੜਾਂ ਦੀ ਗੱਲ ਕਰ ਰਹੇ ਆ, ਫਿਰ ਸਮਝਣਾ ਪਊ ਨਾ। ਆਹ ਜਿਹੜੀਆਂ ਸੰਸਾਰ ਦੀਆਂ ਅੱਖਾਂ ਆ, ਆਹ ਜਿਹੜੀਆਂ ਸੰਸਾਰ ਦੀਆਂ ਅੱਖਾਂ ਨਾ, ਇਹ ਸਾਰੀਆਂ ਉਹਦੀਆਂ ਅੱਖਾਂ। ਜਿਹੜੇ ਸੰਸਾਰ ਦੇ ਪੈਰ ਆ ਉਹ ਸਾਰੇ ਸੰਸਾਰ ਦੇ ਪੈਰ ਉਹਦੇ ਹੀ ਪੈਰ ਆ। ਜਿਹੜੇ ਸੰਸਾਰ ਦੇ ਕਿਸੇ ਜੀਵ ਦੇ ਵੀ ਨੱਕ ਆ ਨਾ, ਉਹ ਸਾਰੇ ਨੱਕ ਉਸੇ ਮਾਲਕ ਦੇ ਆ। ਜੇ ਸਮਝਣਾ ਹੋਵੇ ਵੀ ਉਹ ਕਿੱਥੇ ਰਹਿੰਦਾ ਹੈ, ਕਿ ਕਿਹੋ ਜਿਹਾ ਨੱਕ ਉਹਦਾ, ਕੀ ਕਿੱਦਾਂ ਦਾ ਉਹ, ਤੇ ਜੇ ਨਿਰਗੁਣ ਰੂਪ ਨੂੰ ਦੇਖਣਾ ਹੋਵੇ ਤੇ ਕੁਛ ਵੀ ਨਹੀਂ ਆ, ਕੋਈ ਨੱਕ ਨਹੀਂ, ਕੋਈ ਅੱਖ ਨਹੀਂ, ਕੋਈ ਪੈਰ ਨਹੀਂ। ਇਸੇ ਤਰ੍ਹਾਂ ਪਾਤਸ਼ਾਹ ਨੇ ਗੁੰਝਲਦਾਰ ਜੀ ਗੱਲ ਕਹੀ ਸਾਨੂੰ ਇਹ ਸਮਝਾਉਣ ਵਾਸਤੇ ਵੀ ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ। ਵੀ ਬਹੁਤ ਕੰਮ ਕਰਦਾ ਹੈ, ਸਾਰਾ ਦਿਨ ਕੰਮ ਕਰਦਾ ਫਿਰਦਾ ਹੈ, ਆਹਰ ਇੱਕ ਨਾ ਹੋਏ, ਕੰਮ ਇੱਕ ਵੀ ਨਹੀਂ ਕਰਦਾ। ਹੱਦ ਹੋ ਗਈ। ਨਾਲੇ ਤਾਂ ਕਹਿੰਦੇ ਕਦੇ ਕਰਦਾ ਬਹੁਤ ਕੰਮ ਆ, ਨਾਲੇ ਕਹਿੰਦੇ ਕੋਈ ਕੰਮ ਇੱਕ ਕੰਮ ਵੀ ਨਹੀਂ ਕਰਦਾ। ਇਹ ਤੋਂ ਭਾਵ ਜਦੋਂ ਗੁਰੂ ਨੂੰ ਪੁੱਛਾਂਗੇ ਤਾਂ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰ ਦੇਣਗੇ। ਇੱਕ ਕੰਮ ਤੋਂ ਭਾਵ ਆ ਇੱਕ ਕੰਮ ਨਹੀਂ ਕਰਦਾ ਜਿਹੜਾ ਕਰਨ ਵਾਲਾ ਸੀ। ਜਿਹੜਾ ਕੰਮ ਕਰ, ਹੋਰ ਤਾਂ ਕੰਮ ਬਹੁਤ ਕੀਤੇ ਨੇ, ਪਰ ਇੱਕ ਕੰਮ ਜਿਹੜਾ ਕਰਨ ਵਾਲਾ ਤੇ ਅਸਲ ਕੰਮ ਕਰਨ ਵਾਲਾ ਸੀ ਉਹ ਨਹੀਂ ਕੀਤਾ। ਉਹ ਕੰਮ ਕਿਹੜਾ ਜਿਹੜਾ ਨਹੀਂ ਬੰਦਾ ਕਰ ਸਕਿਆ? ਜੇ ਇੰਨੇ ਕੰਮ ਕਰਦਾ ਸਾਰੇ ਦਿਨ ਵਿੱਚ ਤਰ੍ਹਾਂ ਤਰ੍ਹਾਂ ਦੇ ਕੰਮ ਕਰਦਾ ਹੈ, ਤਾਂ ਉਹ ਕੰਮ ਕਿਹੜਾ ਰਹਿ ਗਿਆ ਜਿਹੜਾ ਪਾਤਸ਼ਾਹ ਨੇ ਨਹੀਂ ਕੀਤਾ? ਕਹਿੰਦੇ ਨਹੀਂ ਕੀ ਕਰ ਕਰ ਰਿਹਾ ਹੈ।
ਤੇ ਫਿਰ ਪਾਤਸ਼ਾਹ ਨੇ ਪਰਦਾ ਨਹੀਂ ਰੱਖਿਆ ਪਿਆਰਿਓ, ਨਾਲ ਖੋਲ ਕੇ ਦੱਸ ਦਿੱਤਾ, ਜਿਤ ਆਹਰ ਜਗ ਉਧਰੇ ਬਿਰਲਾ ਬੁਝੇ ਕੋਈ। ਕਿਹੜਾ ਕੰਮ ਭੁੱਲ ਗਿਆ ਸੀ? ਕਹਿੰਦੇ ਜਿਸ ਕੰਮ ਕਰਨ ਦੇ ਨਾਲ ਸਾਰਾ ਸੰਸਾਰ ਉਧਰ ਸਕਦਾ ਹੈ, ਭਾਵ ਇਸ ਭਵਜਲ ਸੰਸਾਰ ਤੋਂ ਪਾਰ, ਪਾਰ, ਪਾਰ ਹੋ ਸਕਦਾ ਹੈ। ਆ ਜਿਹੜੀ ਆਪਾਂ ਕਰਦੇ ਨਾ ਚੁਰਾਸੀ ਲੱਖ ਜੂਨੀਆਂ ਜਿਹੜੀਆਂ ਆਪਾਂ ਦੇਖਦੇ ਸੁਣਦੇ ਆ ਰਹੇ ਹਾਂ, ਇਹਨਾਂ ਦੇ ਜਨਮ ਤੇ ਮਰਨ ਜਿਹੜਾ ਦੁੱਖ ਆ ਉਹਨੂੰ ਮਿਟਾਉਣ ਵਾਲਾ ਕੰਮ ਨਹੀਂ ਕੀਤਾ ਨੇ। ਜਨਮ ਨੂੰ ਮਰਨ ਨੂੰ ਮਿਟਾਉਣ ਵਾਲਾ ਕੰਮ ਨਹੀਂ ਕੀਤਾ, ਇਹ ਕੰਮ ਭੁੱਲ ਗਏ।